ਇੱਕ ਆਪਾਂ ਨਾ ਹੜ੍ਹ ਪ੍ਰਭਾਵਿਤ ਪਿੰਡਾਂ 'ਚ ਅਲੱਗ-ਅਲੱਗ ਇਲਾਕਿਆਂ 'ਚ ਜਾ ਰਹੇ ਹਾਂ ਦਵਾਈ ਲੈ ਕੇ, ਪਰ ਸਾਨੂੰ ਇੱਕ ਬਹੁਤ ਵੱਡੀ ਦਿੱਕਤ ਆ ਰਹੀ ਆ, ਕਿਉਂਕਿ ਆਪਾਂ ਦੇ ਤਕਰੀਬਨ ਦਸ ਬਾਰਾਂ ਤਰ੍ਹਾਂ ਦੀ ਜਿਹੜੀ ਜਨਰਲ ਮੈਡੀਸਿਨ ਉਹ ਲੈ ਜਾਂਦੇ, ਜਿਵੇਂ ਖੰਘ ਦੀ ਹੋ ਗਈ, ਖਾਰਸ਼ ਦੀ ਹੋ ਗਈ, ਬੁਖਾਰ ਦੀ ਹੋ ਗਈ, ਹਨਾ, ਉਸ ਤੋਂ ਇਲਾਵਾ ਵੋਮਿਟਿੰਗ ਦੀ ਹੋ ਗਈ, ਲੂਜ਼ ਮੋਸ਼ਨ ਦੀ ਹੋ ਗਈ, ਇਹ ਸਾਰੀਆਂ ਦਵਾਈਆਂ ਗੈਸ ਦੀ ਹੋ ਗਈ ਲੈ ਜਾਂਦੇ ਆ। ਪਰ ਆਪਾਂ ਦੇਖਿਆ ਕਿ ਅਲੱਗ-ਅਲੱਗ ਤਰ੍ਹਾਂ ਦੀ ਕੋਈ ਖਾਸ ਦਵਾਈਆਂ ਜਨਰਲ ਮੈਡੀਸਿਨ ਹੁੰਦੀਆਂ, ਡਾਕਟਰਾਂ ਨੇ ਲਿਖੀਆਂ ਹੁੰਦੀਆਂ ਆ। ਜਿਵੇਂ ਆ ਭੈਣ ਲੈ ਕੇ ਆਏ, ਇਸੇ ਤਰ੍ਹਾਂ ਇਹ ਮਾਤਾ ਜੀ ਵੀ ਇੱਕ ਲੈ ਕੇ ਆਏ, ਭੈਣ ਜੀ ਲੈ ਕੇ ਆਏ ਆ। ਤੇ ਇਹ ਦਵਾਈਆਂ ਆਪਾਂ ਇਹਨਾਂ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਡੇਰਾ ਬਾਬਾ ਨਾਨਕ ਜਾਂ ਗੁਰਦਾਸਪੁਰ ਦਾ ਕੋਈ ਵੀ ਇਲਾਕਾ ਆ, ਕੋਈ ਖਾਸ ਤੁਹਾਨੂੰ ਡਾਕਟਰ ਦੀ ਲਿਖੀ ਹੋਈ ਮੈਡੀਸਿਨ ਚਾਹੀਦੀ ਆ, ਤੇ ਉਹ ਸਾਡਾ ਆਪਾਂ ਦਾ ਨੰਬਰ ਬੋਲਦੇ ਆ ਬਾਨਵੇਂ ਪਚਾਨਵੇਂ ਜ਼ੀਰੋ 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 ਗਿਆਰਾਂ। ਇਹ ਨੰਬਰ ਤੁਸੀਂ ਮੈਸੇਜ ਕਰ ਦਿਓ ਜਾਂ ਡਾਕਟਰ ਦੀ ਕੋਈ ਪਰਚੀ ਉਹ ਪਾ ਦਿਓ, ਕਿਉਂਕਿ ਇਹ ਪਿੰਡ ਦੇ ਵਿੱਚ ਆ ਘਰ ਵਾਲੇ ਜਿਹੜਾ ਸਾਡਾ ਭਰਾ ਸੀਗਾ, ਇਹਨਾਂ ਨੇ ਸਾਨੂੰ ਆਪਣੇ ਪਿੰਡ ਤੋਂ ਕੱਲ ਕਾਫੀ ਪਰਚੀਆਂ ਭੇਜੀਆਂ, ਉਹ ਸਾਰੀ ਆਪਾਂ ਲੈ ਆਂਦੀ ਆ। ਪਰ ਇਹ ਭੈਣ ਜੀ ਜਾਂ ਇਹ ਭੈਣ ਦੁਬਾਰੇ ਇੱਕ ਇਹ ਦਵਾਈਆਂ ਲੈ ਕੇ ਆਏ ਆ, ਤੇ ਇਹ ਸਾਨੂੰ ਇਦਾਂ ਨਹੀਂ ਪਤਾ ਲੱਗਦਾ, ਕਿਉਂਕਿ ਦਵਾਈ ਦਾ ਹਜ਼ਾਰ ਤਰ੍ਹਾਂ ਦੀ ਦਵਾਈ ਆ, ਆਪਾਂ ਉਹਦਾ ਹਜ਼ਾਰ ਤਰ੍ਹਾਂ ਦੀ ਦਵਾਈ ਨਹੀਂ ਲੈ ਕੇ ਆ ਸਕਦੇ। ਇਸ ਕਰਕੇ ਕੁਝ ਖਾਸ ਦਵਾਈਆਂ ਲੈ ਕੇ ਆਈਆਂ ਆਂਦੇ ਆ। ਜਿਨ੍ਹਾਂ ਨੂੰ ਦਵਾਈ ਚਾਹੀਦੀ ਉਹ ਨੰਬਰ ਤੇ ਪਲੀਜ਼ ਸੰਪਰਕ ਕਰ ਲਿਓ। ਬਸ ਇਹੀ ਤੁਹਾਨੂੰ ਬੇਨਤੀ ਕਰਦੇ।
ਬਹੁਤ ਸ਼ੁਕਰੀਆ ਜੀ।